ਕੀ ਸਥਿਤੀ ਆ ਕਿ ਜਦੋਂ ਅਸੀਂ ਸਿੱਧੂ ਨੁੱਤਸ ਸਿੰਘ ਮਿਲ ਕੇ ਆਏ ਹਾਂ ਕਿੰਨਾ ਸਮਾਂ ਤੁਹਾਡੀ ਮੀਟਿੰਗ ਹੋਈ ਹੈ ਤੇ ਕੀ ਫੈਸਲਾ ਲਿਆ ਗਿਆ ਕਦੋਂ ਪ੍ਰਚਾਰ ਲਿਖਰ ਰਹੇ ਅਸਲੀ ਵੈਸੀ ਕਿ ਅਸੀਂ ਸਾਡਾ ਗਰੁੱਪ ਪਤੀ ਇੱਕ ਤਾਂ ਮੈਡਮ ਸਿੱਧੂ ਜੀ ਦਾ ਅਸੀਂ ਪਤਾ ਲੈਣ ਗਏ ਉਹਨਾਂ ਦਾ ਹਾਲਚਲ ਪੁੱਛਿਆ ਔਰ ਉਹਦੇ ਨਾਲ ਨਾਲ ਅਸੀਂ ਚਾਹ ਦੀ ਪੈਲੀ ਲੈਣ ਗਏ ਉੱਥੇ ਚਲੋ ਕੁਦਰਤੀ ਗੱਲ ਹੈ ਰਾਜਨੀਤਿਕ ਗੱਲ ਤਾਂ ਹੋਣੀ ਹੀ ਹੁੰਦੀ ਹੈ ਉੱਥੇ ਆ ਕੇ ਇਹ ਹੀ ਗੱਲ ਆਈ ਕਿ ਉਹਨਾਂ ਨੇ ਇੱਕੋ ਗੱਲ ਆਖੀ ਕਿ ਜਿੰਨਾ ਚਿਰ ਤੱਕ ਜਿਹੜਾ ਗਰੁੱਪ ਹੈ ਉਹਨੂੰ ਦਿੱਲੀ ਦੀ ਹਾਈ ਕਮਾਂਡਰ ਜਾਂ ਰਾਹੁਲ ਜਾਂ ਪ੍ਰਿੰਕਾ ਜੀ ਜਾਂ ਖੜਗੇ ਜੀ ਬਲਾਕੇ ਮਾਨ ਸਨਮਾਨ ਨਹੀਂ ਦਿੰਦੇ ਬਹਾਲੀ ਨਹੀਂ ਕਰਦੇ ਉਹਨਾਂ ਚਿਰ ਤੱਕ ਨਵਜੋਤ ਸਿੱਧੂ ਜਿਹੜਾ ਚੋਣ ਪ੍ਰਚਾਰ ਤੋਂ ਦੂਰ ਰਹਿਣਗੇ ਪ੍ਰਤਾਪ ਸਰਪਾਚ ਨੇ ਕੱਲ ਕਿਹਾ ਕਿ ਗੁਰਪ੍ਰੀਤ ਅਜਰਾ ਦੇ ਪ੍ਰਚਾਰ ਦੇ ਲਈ ਦੋ ਦਿਨ ਬਾਅਦ ਨਵਜੋਤ ਸਿੱਧੂ ਪਦਾਰਤ ਚ ਉੱਤਰੇ ਦੋ ਦਿਨ ਵੀ ਉਹਨਾਂਗੇ ਹਫਤਾ ਵੀ ਆਊਗਾ ਮੇਰੇ ਕਹਿਣ ਤੋਂ ਪਹਿਲਾਂ ਇਹ ਤਾਂ ਇੱਕ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇਹ ਤਾਂ ਇੱਕ ਨਾ ਸਭ ਜਵਾਬ ਲੋਕਾਂ ਨੇ ਇੱਕ ਗਲਤ ਪ੍ਰਚਾਰ ਕੂੜ ਪ੍ਰਚਾਰ ਕਰ ਰਹੇ ਨੇ ਵੱਧੂ ਦਾ ਇੱਕ ਟਾਈਮ ਟਪਾਉਣ ਵਾਸਤੇ ਇਹ ਹਜਾ ਕੁਛ ਨਹੀਂ ਹੈ ਦੋ ਦਿਨ ਵੀ ਆਉਣਗੇ ਚਾਰ ਵੀ ਆਉਣਗੇ ਚੋਣਾ ਦਾ ਪ੍ਰਚਾਰ ਵੀ ਹੋ ਹਟੂਗਾ ਨਵਜੋਤ ਸਿੱਧੂ ਨੂੰ ਜਿਹੜੀ ਮੈਂ ਗੱਲ ਲਾਖੇ ਕਿ ਜਨਾਂ ਚਿਰ ਤੱਕ ਦਿੱਲੀ ਦੀ ਲੀਡਰਸ਼ਿਪ ਬਿਲਾ ਕੇ ਉਹਨਾਂ ਦੇ ਗੁਰੂਪ ਨੂੰ ਮਾਨ ਸਨਮਾਨ ਦੀ ਨਹੀਂ ਬਹਾਲ ਨਹੀਂ ਕਰਦੀ ਉਹਨਾਂ ਚਿਰ ਤੱਕ ਨਵਜੋਤ ਸਿੱਧੂ ਪੰਜਾਬ ਦੇ ਵਿੱਚ ਪ੍ਰਚਾਰ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇਣਗੀ ਅੱਛਾ ਕੌਣ ਜਿਹੜੇ ਕਿਹੜੇ ਲੀਡਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਮਾਨ ਸਨਮਾਨ ਦੇ ਦੇਖੋ ਮੈਂ ਸਰਜੀਤ ਸਿੰਘ ਧਾਨ ਖੜੇ ਤੁਹਾਡੇ ਸਾਹਮਣੇ ਖੜੇ ਨੇ ਹਰਵਿੰਦਰ ਲਾੜੀ ਜਿਹੜੇ ਬਠਿੰਡੇ ਤੋਂ ਦੋ ਵਾਰੀ ਦਿਹਾਤੀ ਤੋਂ ਚੋਣ ਲੜੇ ਨੇ ਔਰ ਰਾਜਵੀਰ ਰਾਜਾ ਮੁੰਡਾ ਮਹਾਰਾਜ ਤੋਂ ਹੈ ਇੱਕ ਮੁੰਡਾ ਹੈਗਾ ਸੈਰੀ ਰਿਆੜ ਹੈ ਜਿਹੜਾ ਪਟਿਆਲੇ ਤੋਂ ਹੈ ਮਾਨਸਾਹੀਆ ਸਾਹਿਬ ਨੇ ਔਰ ਇੱਕ ਮੁੰਡਾ ਰਾਜਪਾਲ ਹੈ ਫਲੋਰ ਤੋਂ ਉਹ ਹੈ ਦੋ ਤਿੰਨ ਸਾਥੀ ਸਾਡੇ ਹੋਰ ਨੇ ਜਿਹੜੀ ਇਹਦੀ ਜੀ ਟੀਮ ਹੈ ਉਹਦਾ ਮਤਵ ਵਾਲ ਇੱਕੋ ਹੈ ਕਿ ਟੀਮ ਤੋਂ ਬਣਾ ਮੈਂ ਕਹਦਾ ਅਸੀਂ ਕਹਿੰਨਾ ਕਿ ਲੀਡਰ ਤੋਂ ਬਣਾ ਅਸੀਂ ਕਹਦੀ ਜਿੰਨਾ ਚਿਰ ਤੱਕ ਹਾਈ ਕਮਾਂਡ ਜਦ ਮਰਜੀ ਉਹਨਾਂ ਨੂੰ ਮਾਨ ਸਨਮਾਨ ਦੇ ਬੁਲਾ ਲੇ ਬਲਾ ਕੇ ਸਾਨੂੰ ਸਾਨੂੰ ਬਹਾਲ ਕਰੇ ਔਰ ਨਾਲ ਦੀ ਨਾਲ ਨਵਜੋਤ ਸਿੱਧੂ ਜੀ ਪ੍ਰਚਾਰ ਕਰਨ ਵਾਸਤੇ ਤਿਆਰ ਨੇ ਪੰਜਾਬ ਦੀ ਰਾਜਾ ਬੜਿੰਗ ਜਾਂ ਫਿਰ ਸਰਪਾਤਨ ਬਾਦਵਾ ਹੁੰਦੇ ਨੇ ਤੁਹਾਨੂੰ ਪ੍ਰੋਸੈਸ ਦੇਣ ਦੇ ਚੰਗੇ ਕਰੇ ਪਾਸੇ ਜਿਹੜੀ ਪੰਜਾਬ ਦੀ ਟੀਮ ਹੈ ਉਹਨੂੰ ਅਸੀਂ ਭਰੋਸਾ ਨਹੀਂ ਮੰਨਦੇ ਉਹ ਤਾਂ ਲੋਲੀਪੋਪ ਦੇ ਸਕਦੇ ਨੇ ਇਹਦਾ ਮਤਵਲ ਕੱਢਣ ਵਾਸਤੇ ਬਹਾਲੀ ਸਾਡੀ ਕਰ ਸਕਦੇ ਨੇ ਅਸੀਂ ਇਹਨਾਂ ਦੇ ਉੱਤੇ ਭਰੋਸਾ ਨਹੀਂ ਨਾ ਕਰਿਆ ਨਾ ਅਸੀਂ ਕਰੀਏ ਨਾ ਇਹ ਜਿਹੜੇ ਲੀਡਰ ਨੇ ਭਰੋਸੇਯੋਗ ਲੀਡਰ ਨੇ